ਮੈਂ ਅੱਜ ਰਾਤ ਕਰਨ ਲੱਗਾ ਆ, ਪੰਜ ਸਿੰਘਾਂ ਤੋਂ ਵੱਧ ਸਿੰਘ ਹਾਜ਼ਰ ਆ। ਅੱਜ ਤੋਂ ਬਾਅਦ ਕੇਸ ਕਟਵਾਏ ਤੇ ਆਪਣਾ ਪ੍ਰੇਮ ਪਿਆਰ ਖਤਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁੱਸਾ ਕਰਨਾ, ਗੁੱਸਾ ਕਰਨਾ। ਕਿੰਨੀ ਵਾਰੀ ਕਹਿ ਪ੍ਰੇਮ ਪਿਆਰ ਨਾਲ ਤੈਨੂੰ?
ਵਾਧੂ
ਤੇ ਫਿਰ ਰੱਖਣੇ ਕਿੱਥੋਂ, ਰੱਖਣੇ ਕਿੱਧਰੋਂ ਆਉਣੇ ਆ ਕੇਸ ਇਹ? ਬਖਸ਼ਿਸ਼ ਤੇ ਮਹਾਰਾਜ ਦੀ ਆ ਨਾ। ਇਹ ਵੀਡੀਓ ਮੈਂ ਨੈਟ ਤੇ ਪਾਉਣੀ ਤੇਰੀ, ਲੱਗੇ ਲੋਕਾਂ ਨੂੰ ਪਤਾ ਵੀ ਸਾਡੇ ਬੰਦੇ ਪਿਆਰ ਨਹੀਂ, ਮਤਲਬ ਡਾਂਗ ਨਾਲ ਬਣਾਉਣੇ ਬੰਦੇ ਵਿੱਚ। ਮੈਂ ਅੱਜ ਰਾਤ ਕਰਨ ਲੱਗਾ ਆ, ਪੰਜ ਸਿੰਘਾਂ ਤੋਂ ਵੱਧ ਸਿੰਘ ਹਾਜ਼ਰ ਆ। ਅੱਜ ਤੋਂ ਬਾਅਦ ਕੇਸ ਕਟਵਾਏ ਤੇ ਆਪਣਾ ਪ੍ਰੇਮ ਪਿਆਰ ਖਤਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁੱਸਾ ਕਰਨਾ, ਗੁੱਸਾ ਕਰਨਾ। ਹਾਂ, ਆ ਫੜੋ। ਬਣ ਗਈ ਆ, ਚੱਲ ਲਾ ਜੋੜੇ। ਗੰਦ ਪਾਇਆ ਤੁਸੀਂ, ਉਹ ਗੱਲ ਫਿਰ ਆਹ ਆਹ ਵੀ ਕਰਨ ਨਾਲ ਦਾ ਹੀ ਆ ਨਾ। ਇਹਨੂੰ ਕੀ ਹੋ ਗਿਆ ਵਾ? ਬੁਰਾ ਲੱਗਦਾ? ਅਸੀਂ ਬੁਰਾ ਲੱਗਣ ਡਿਆ ਤੈਨੂੰ?
ਲਓ ਜੀ।
ਠੀਕ, ਲਾ ਟੋਪੀ। ਇਹ ਭਰਾ ਵਾ ਜੀ ਸਾਡਾ, ਹੱਕ ਨਾਲ ਵੀ ਹਨਾ, ਕਈ ਵਾਰੀ ਹੱਕ ਨਾਲ ਖੇਡ ਬਣਾਉਣੀ ਪੈਂਦੀ ਉਹ। ਇਹਨੂੰ ਬਹੁਤ ਵਾਰੀ ਇਹਨੂੰ ਕਿਹਾ ਪਿਆਰ ਨਾਲ ਵੀ ਕੇਸ ਨਹੀਂ ਕਟਾਉਣੇ, ਪਰ ਇਹ ਹਟਦਾ ਨਹੀਂ। ਹੁਣ ਇਹਨੂੰ ਡਾਂਗ ਨਾ ਢਾਉਣਾ ਪਿਆਰ ਨਾਲ। ਇਹ ਬੰਦਾ ਬਹੁਤ ਵਧੀਆ ਜੈਨੂਅਨ ਹੈ, ਕੋਈ ਨਸ਼ਾ ਪੱਤਾ ਨਹੀਂ, ਕਿਰਤੀ ਆ, ਕਿਰਤ ਕਰਦਾ ਆਪਣੀ। ਪਰ ਜਦੋਂ ਭਰਾ ਬਣਿਆ ਵਾ ਤੇ ਫਿਰ ਹੱਕ ਨਾਲ, ਫਿਰ ਪ੍ਰੇਮ ਨਾਲ ਨਹੀਂ ਤੇ ਫਿਰ ਡਾਂਗ ਨਾਲ। ਮਹਾਰਾਜ ਨੂੰ ਡਾਂਗ ਨਾਲ ਹੀ ਹੁੰਦੇ ਉਹ ਆਸ ਜਿਹੜੇ ਨਹੀਂ ਬਣਾਉਂਦੇ ਹੁੰਦੇ। ਸੋ ਅੱਜ ਤੋਂ ਬਾਅਦ ਜਿਹੜਾ ਕੇਸ ਆ ਉਹ ਕਟਾਉਣੇ ਨਹੀਂ ਆ। ਅੰਮ੍ਰਿਤ ਨਹੀਂ ਮੈਂ ਤੈਨੂੰ ਕਹਿੰਦਾ ਕਿ ਨਹੀਂ ਛਕ ਲਾ, ਮੈਂ ਤੈਨੂੰ ਇਹ ਕਹਿੰਦਾ ਵੀ ਕੇਸ ਨਹੀਂ ਕਟਾਉਣੇ ਬਸ। ਐਡਾ ਤੂੰ ਵਧੀਆ ਬੰਦਾ, ਇਹਨਾਂ ਕੋਲ ਮਹਾਰਾਜ ਨਾਲ ਪ੍ਰੇਮ ਆ, ਹੈ ਸਿੱਖੀ ਨਾਲ ਪ੍ਰੇਮ ਹੈ, ਸਾਡੇ ਨਾਲ ਤੁਰਿਆ ਫਿਰਦਾ ਸਿੱਖੀ ਨਾਲ ਪ੍ਰੇਮ ਤਾਂ ਹੀ ਤੁਰਦਾ। ਕਿੰਨੀ ਵਾਰੀ ਕਹਿ ਪ੍ਰੇਮ ਪਿਆਰ ਨਾਲ ਤੈਨੂੰ?
ਵਾਧੂ
ਤੇ ਫਿਰ ਰੱਖਣੇ ਕਿੱਥੋਂ, ਰੱਖਣੇ ਕਿੱਧਰੋਂ ਆਉਣੇ ਆ ਕੇਸ ਇਹ? ਬਖਸ਼ਿਸ਼ ਤੇ ਮਹਾਰਾਜ ਦੀ ਆ ਨਾ। ਇਹ ਵੀਡੀਓ ਮੈਂ ਨੈਟ ਤੇ ਪਾਉਣੀ ਤੇਰੀ, ਲੱਗੇ ਲੋਕਾਂ ਨੂੰ ਪਤਾ ਵੀ ਸਾਡੇ ਬੰਦੇ ਪਿਆਰ ਨਹੀਂ, ਮਤਲਬ ਡਾਂਗ ਨਾਲ ਬਣਾਉਣੇ ਬੰਦੇ ਵਿੱਚ। ਮੈਂ ਅੱਜ ਰਾਤ ਕਰਨ ਲੱਗਾ ਆ, ਪੰਜ ਸਿੰਘਾਂ ਤੋਂ ਵੱਧ ਸਿੰਘ ਹਾਜ਼ਰ ਆ। ਅੱਜ ਤੋਂ ਬਾਅਦ ਕੇਸ ਕਟਵਾਏ ਤੇ ਆਪਣਾ ਪ੍ਰੇਮ ਪਿਆਰ ਖਤਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁੱਸਾ ਕਰਨਾ, ਗੁੱਸਾ ਕਰਨਾ। ਹਾਂ, ਆ ਫੜੋ। ਬਣ ਗਈ ਆ, ਚੱਲ ਲਾ ਜੋੜੇ। ਗੰਦ ਪਾਇਆ ਤੁਸੀਂ, ਉਹ ਗੱਲ ਫਿਰ ਆਹ ਆਹ ਵੀ ਕਰਨ ਨਾਲ ਦਾ ਹੀ ਆ ਨਾ। ਇਹਨੂੰ ਕੀ ਹੋ ਗਿਆ ਵਾ? ਬੁਰਾ ਲੱਗਦਾ? ਅਸੀਂ ਬੁਰਾ ਲੱਗਣ ਡਿਆ ਤੈਨੂੰ?
ਲਓ ਜੀ।
ਠੀਕ, ਲਾ ਟੋਪੀ। ਇਹ ਭਰਾ ਵਾ ਜੀ ਸਾਡਾ, ਹੱਕ ਨਾਲ ਵੀ ਹਨਾ, ਕਈ ਵਾਰੀ ਹੱਕ ਨਾਲ ਖੇਡ ਬਣਾਉਣੀ ਪੈਂਦੀ ਉਹ। ਇਹਨੂੰ ਬਹੁਤ ਵਾਰੀ ਇਹਨੂੰ ਕਿਹਾ ਪਿਆਰ ਨਾਲ ਵੀ ਕੇਸ ਨਹੀਂ ਕਟਾਉਣੇ, ਪਰ ਇਹ ਹਟਦਾ ਨਹੀਂ। ਹੁਣ ਇਹਨੂੰ ਡਾਂਗ ਨਾ ਢਾਉਣਾ ਪਿਆਰ ਨਾਲ। ਇਹ ਬੰਦਾ ਬਹੁਤ ਵਧੀਆ ਜੈਨੂਅਨ ਹੈ, ਕੋਈ ਨਸ਼ਾ ਪੱਤਾ ਨਹੀਂ, ਕਿਰਤੀ ਆ, ਕਿਰਤ ਕਰਦਾ ਆਪਣੀ। ਪਰ ਜਦੋਂ ਭਰਾ ਬਣਿਆ ਵਾ ਤੇ ਫਿਰ ਹੱਕ ਨਾਲ, ਫਿਰ ਪ੍ਰੇਮ ਨਾਲ ਨਹੀਂ ਤੇ ਫਿਰ ਡਾਂਗ ਨਾਲ। ਮਹਾਰਾਜ ਨੂੰ ਡਾਂਗ ਨਾਲ ਹੀ ਹੁੰਦੇ ਉਹ ਆਸ ਜਿਹੜੇ ਨਹੀਂ ਬਣਾਉਂਦੇ ਹੁੰਦੇ। ਸੋ ਅੱਜ ਤੋਂ ਬਾਅਦ ਜਿਹੜਾ ਕੇਸ ਆ ਉਹ ਕਟਾਉਣੇ ਨਹੀਂ ਆ। ਅੰਮ੍ਰਿਤ ਨਹੀਂ ਮੈਂ ਤੈਨੂੰ ਕਹਿੰਦਾ ਕਿ ਨਹੀਂ ਛਕ ਲਾ, ਮੈਂ ਤੈਨੂੰ ਇਹ ਕਹਿੰਦਾ ਵੀ ਕੇਸ ਨਹੀਂ ਕਟਾਉਣੇ ਬਸ। ਐਡਾ ਤੂੰ ਵਧੀਆ ਬੰਦਾ, ਇਹਨਾਂ ਕੋਲ ਮਹਾਰਾਜ ਨਾਲ ਪ੍ਰੇਮ ਆ, ਹੈ ਸਿੱਖੀ ਨਾਲ ਪ੍ਰੇਮ ਹੈ, ਸਾਡੇ ਨਾਲ ਤੁਰਿਆ ਫਿਰਦਾ ਸਿੱਖੀ ਨਾਲ ਪ੍ਰੇਮ ਤਾਂ ਹੀ ਤੁਰਦਾ।
ਕਿੰਨੀ ਵਾਰੀ ਕਿਹਾ ਪ੍ਰੇਮ ਪਿਆਰ ਨਾਲ ਤੈਨੂੰ?
ਵਾਧੂ ਰੱਖ ਲੈਂਦੇ ਏਦਾਂ।
ਤੇ ਫਿਰ ਰੱਖਣੇ ਕਿੱਥੋਂ ਰੱਖਣੇ, ਕਿੱਧਰੋਂ ਆਉਣੇ ਆ ਕੇਸ ਇਹ? ਬਖਸ਼ਿਸ਼ ਤੇ ਮਹਾਰਾਜ ਦੀ ਆ ਨਾ। ਇਹ ਵੀਡੀਓ ਮੈਂ ਨੈਟ ਤੇ ਪਾਉਣੀ ਤੇਰੀ, ਲੱਗੇ ਲੋਕਾਂ ਨੂੰ ਪਤਾ ਵੀ ਸਾਡੇ ਬੰਦੇ ਪ੍ਰੇਮ ਨਹੀਂ, ਮਤਲਬ ਡਾਂਗ ਨਾਲ ਬਣਾਉਣੇ ਪੈਂਦੇ ਫਿਰ। ਮੈਂ ਅੱਜ ਰਾਤ ਕਰ ਦੇਣ ਲੱਗਾ ਆ, ਪੰਜ ਸਿੰਘਾਂ ਤੋਂ ਵੱਧ ਸਿੰਘ ਹਾਜ਼ਰ ਆ।
ਕੋਈ ਨਹੀਂ, ਰੱਖ ਲੈਂਦੇ।
ਅੱਜ ਤੋਂ ਬਾਅਦ ਕੇਸ ਕਟਵਾਏ ਤੇ ਆਪਣਾ ਪ੍ਰੇਮ ਪਿਆਰ ਨਾਲ ਬੰਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ। ਗੁੱਸਾ ਕਰਨਾ ਗੁੱਸਾ ਕਰ, ਰਾਜੀ ਰਹਿਣਾ ਰਾਜੀ ਰਹਿਣਾ।
ਠੀਕ ਹੈ।
ਹਾਂ, ਆ ਫੜੋ। ਹੁਣ ਕੀ ਆ? ਚੱਲ ਲਾ ਜੋੜੇ। ਗੰਦ ਪਾਇਆ ਤੁਸੀਂ ਉਹ ਗੱਲ ਫਿਰ ਤੂੰ ਆਹ ਆਹ ਵੀ ਤੇਰੇ ਨਾਲ ਦਾ ਹੀ ਆ ਨਾ। ਇਹਨੂੰ ਕੀ ਹੋ ਗਿਆ ਵਾ? ਬੁਰਾ ਲੱਗਦਾ?
ਇਹ ਹੋਇਆ ਜੀ।
ਅਸੀਂ ਬੁਰਾ ਲੱਗਣ ਤੈਨੂੰ?
ਲਓ ਜੀ। ਠੀਕ।
ਲਾ ਟੋਪੀ। ਇਹ ਭਰਾ ਵਾ ਜੀ ਸਾਡਾ, ਹੱਕ ਨਾਲ ਵੀ ਹਨਾ, ਕਈ ਵਾਰੀ ਹੱਕ ਨਾਲ ਖੇਡ ਬਣਾਉਣੀ ਪੈਂਦੀ ਆ। ਇਹਨੂੰ ਬਹੁਤ ਵਾਰੀ ਇਹਨੂੰ ਕਿਹਾ ਪਿਆਰ ਨਾਲ ਵੀ ਕੇਸ ਨਹੀਂ ਕਟਾਉਣੇ, ਪਰ ਇਹ ਹਟਦਾ ਨਹੀਂ। ਹੁਣ ਇਹਨੂੰ ਡਾਂਗ ਨਾਲ ਢਾਉਣਾ ਪਿਆਰ ਨਾਲ। ਬੰਦਾ ਬਹੁਤ ਵਧੀਆ ਜੈਨੂਅਨ ਹੈ, ਕੋਈ ਨਸ਼ਾ ਪੱਤਾ ਨਹੀਂ, ਕਿਰਤੀ ਆ, ਕਿਰਤ ਕਰਦਾ ਆਪਣੀ। ਪਰ ਜਦੋਂ ਭਰਾ ਬਣਿਆ ਵਾ ਤੇ ਫਿਰ ਹੱਕ ਨਾਲ, ਫਿਰ ਪ੍ਰੇਮ ਨਾਲ ਨਹੀਂ ਤੇ ਫਿਰ ਡਾਂਗ ਨਾਲ। ਮਹਾਰਾਜ ਨੂੰ ਡਾਂਗ ਨਾਲ ਹੀ ਹੁੰਦੇ, ਉਹ ਆਪ ਜਿਹੜੇ ਨਹੀਂ ਮੰਨਦੇ ਹੁੰਦੇ। ਸੋ ਅੱਜ ਤੋਂ ਬਾਅਦ ਜਿਹੜਾ ਕੇਸ ਆ ਉਹ ਕਟਾਉਣੇ ਨਹੀਂ ਆ। ਅੰਮ੍ਰਿਤ ਨਹੀਂ ਮੈਂ ਤੈਨੂੰ ਕਹਿੰਦਾ ਕਿ ਇਹ ਛਕ ਲਾ, ਮੈਂ ਤੈਨੂੰ ਇਹ ਕਹਿੰਦਾ ਵੀ ਕੇਸ ਨਹੀਂ ਕਟਾਉਣੇ ਬਸ। ਐਡਾ ਤੂੰ ਵਧੀਆ ਬੰਦਾ, ਇਹਨਾਂ ਤੈਨੂੰ ਮਹਾਰਾਜ ਨਾਲ ਪ੍ਰੇਮ ਆ, ਹੈ ਸਿੱਖੀ ਨਾਲ ਪ੍ਰੇਮ ਹੈ, ਸਾਡੇ ਨਾਲ ਤੁਰਿਆ ਫਿਰਦਾ, ਸਿੱਖੀ ਨਾਲ ਪ੍ਰੇਮ ਤਾਂ ਹੀ ਕਰਦਾ। ਚਲੋ।